ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਤਮ ਜੋਤ ਕਰੇ ਉਜਾਲਾ। ਜੋਤ ਨਿਰੰਜਨ ਸਰਬ ਪਸਰ ਪਸਾਰ। ਜੋਤ ਨਿਰੰਜਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪੀ ਕੀਆ ਆਕਾਰ। ਜੋਤ ਨਿਰੰਜਨ ਮਾਤ ਆਕਾਰੇ। ਜੋਤ ਨਿਰੰਜਨ ਪ੍ਰਭ ਵਿੱਚ ਸੰਸਾਰੇ। ਜੋਤ ਨਿਰੰਜਨ ਆਵੇ ਵਾਰੋ ਵਾਰੇ। ਜੋਤ ਨਿਰੰਜਨ ਏਕਾ ਰੰਗ ਪ੍ਰਭ ਕਰਤਾਰੇ। ਜੋਤ ਨਿਰੰਜਨ ਗੁਰ ਪੂਰਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਲਏ ਅਵਤਾਰੇ। ਜੋਤ ਨਿਰੰਜਨ ਆਪਣੇ ਰੰਗ। ਜੋਤ ਨਿਰੰਜਨ ਗੁਰਮੁਖ ਸਾਚੇ ਸੰਗ। ਜੋਤ ਨਿਰੰਜਨ ਕਰ ਦਰਸ਼ ਗੁਰਮੁਖ ਸਾਚੇ ਪਾਰ ਲੰਘ। ਜੋਤ ਨਿਰੰਜਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੁਖ ਸਾਚੇ ਸਾਚਾ ਦਰਸ਼ ਦਾਨ ਦਰ ਮੰਗ। ਜੋਤ ਨਿਰੰਜਨ ਆਪ ਆਕਾਰਿਆ। ਜੋਤ ਨਿਰੰਜਨ ਪ੍ਰਭ ਵੱਡ ਸੰਸਾਰਿਆ। ਜੋਤ ਨਿਰੰਜਨ ਜੋਤ ਸਰੂਪ ਜਾਮਾ ਵਿੱਚ ਮਾਤ ਦੇ ਧਾਰਿਆ। ਜੋਤ ਸਰੂਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ Nehklank ਨਰਾਇਣ ਨਰ ਅਵਤਾਰਿਆ। Nehklank ਵਿੱਚ ਮਾਤ ਦੇ ਆਏ। ਜੋਤ ਨਿਰੰਜਨ Nehklank ਕਲ ਨਾਉ ਤਰਾਏ। Nehklank ਸਾਚਾ ਥਾਉ ਆਪ ਸੁਹਾਏ। Nehklank ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪ੍ਰਗਟ ਹੋਏ ਦਰਸ਼ ਦਿਖਾਏ। ਜੋਤ ਨਿਰੰਜਨ ਨਿਰਾਹਾਰ। ਜੋਤ ਨਿਰੰਜਨ ਨਰ ਅਵਤਾਰ। ਜੋਤ ਨਿਰੰਜਨ ਸਰਬ ਆਕਾਰ। ਜੋਤ ਨਿਰੰਜਨ ਜੀਵ ਜੰਤ ਆਧਾਰ। ਜੋਤ ਨਿਰੰਜਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਰਿਹਾ ਪਸਰ ਪਸਾਰ।